ਫਿਰੋਜ਼ਪੁਰ ਦੇ ਕਸਬਾ ਜੀਰਾ ਦੇ ਮੱਲਾਂਵਾਲਾ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਭਾਬੀ ਵੱਲੋਂ ਆਪਣੇ ਹੀ ਸਗੇ ਦੇਵਰ ਦਾ ਆਸ਼ਿਕ ਦੇ ਹੱਥੋਂ ਕਤਲ ਕਰਵਾ ਦਿੱਤਾ। ਉਹ ਵੀ ਇਸ ਕਰਕੇ ਕਿ ਦੇਵਰ ਭਾਬੀ ਦੇ ਇਸ਼ਕ ਦਾ ਰਾਜ਼ ਜਾਣ ਗਿਆ ਸੀ ਅਤੇ ਉਸ ਦੇ ਇਸ਼ਕ ਦੇ ਰਾਹ ਵਿੱਚ ਰੋੜਾ ਬਣ ਰਿਹਾ ਸੀ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ 21 ਅਗਸਤ ਨੂੰ ਪੂਜਾ ਨਾਂ ਦੀ ਮਹਿਲਾ ਨੇ ਪੁਲਿਸ ਵਿਖੇ ਇੱਕ ਸ਼ਿਕਾਇਤ ਦਰਜ ਕਰਾਈ ਕਿ ਉਸ ਦਾ ਦੇਵਰ ਇੰਦਰਜੀਤ ਗੁੰਮ ਹੈ ਅਤੇ ਘਰ ਨਹੀਂ ਆਇਆ। ਪੁਲਿਸ ਨੇ ਜਾਂਚ ਦੌਰਾਨ ਮਾਮਲਾ ਸ਼ੱਕੀ ਜਾਗਿਆ ਅਤੇ ਅੱਜ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਅਤੇ ਇਸ ਕੇਸ ਦੀ ਗੁੱਥੀ ਨੂੰ ਸੁਲਝਾ ਦਿੱਤਾ ਗਿਆ ਹੈ।
ਸਰ, ਇੱਕ ਇੰਦਰਜੀਤ ਸਿੰਘ ਮਰਡਰ ਕੇਸ ਥਾਣਾ ਮੱਲਾਂਵਾਲਾ, FIR number 75 ਦਾ, ਇਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਬੜਾ ਹੀ ਇੱਕ ਸਨਸਨੀਖੇਜ਼ ਮਸਲਾ ਸੀ। ਇਸ ਵਿੱਚ ਮਸਲੇ ਨੂੰ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਨੇ ਡੀਐਸਪੀ ਜੀਰਾ ਗੁਰਦੀਪ ਜੀ ਤੇ ਡੀਐਸਪੀ ਐਨਡੀਪੀਐਸ ਨਵੀਨ ਜੀ ਦੇ ਰਹਿਨੁਮਾਈ ਹੇਠ ਇੱਕ ਟੀਮ ਬਣਾਈ ਸੀ। ਇੱਕ ਟੀਮ ਨੇ ਬੜਾ ਹੀ ਸਾਇੰਟੀਫਿਕ ਤੇ ਚੰਗੇ ਤਰੀਕੇ ਨਾਲ ਤਫਤੀਸ਼ ਕਰਕੇ ਇਹ ਪੂਰੇ ਜਿਹੜਾ ਘਟਨਾ ਹੈਗਾ ਉਹਦਾ ਪਰਦਾਫਾਸ਼ ਕੀਤਾ ਹੈਗਾ। ਇਸ ਵਿੱਚ ਡਿਟੇਲਸ ਆ ਹੈਗੀ ਕਿ 24 ਤਾਰੀਖ ਨੂੰ ਪੂਜਾ ਪਤਨੀ ਰਮਨਦੀਪ ਨੇ ਥਾਣਾ ਮੱਲਾਂਵਾਲਾ ਵਿੱਚ ਇਤਲਾਹ ਦਿੱਤੀ ਕਿ ਉਹਦਾ ਜਿਹੜਾ ਦਿਓਰ ਹੈ ਇੰਦਰਜੀਤ, ਉਹ ਮਿਸਿੰਗ ਹੈ। ਬਟ ਇਹ ਮਸਲਾ ਸ਼ੱਕੀ ਸੀ। ਪੁਲਿਸ ਨੇ ਮੁੱਢਲੀ ਤਫਤੀਸ਼ ਤੇ ਪੜਤਾਲ ਵਿੱਚ ਇਹ ਪਾਇਆ ਕਿ ਮਸਲਾ ਸ਼ੱਕੀ ਹੈ, ਤਾਂ ਉਹਦੇ ਘਰ ਵਾਲਿਆਂ ਨੂੰ ਕੰਟੈਕਟ ਕੀਤਾ ਗਿਆ ਰਮਨਦੀਪ ਦੇ, ਤੇ ਰਮਨਦੀਪ ਦੀ ਭੈਣ ਨੀਤੂ ਨੇ ਇੱਕ ਪਰਚਾ ਦਰਜ ਕਰਾਇਆ 75/24, 103 ਬੀਐਨਐਸ, 238, 61, 62 ਬੀਐਨਐਸ ਦੇ ਤਹਿਤ, ਜਿਹੜਾ ਮਰਡਰ ਦਾ ਸੈਕਸ਼ਨ ਹੁੰਦਾ। ਉਹਨੂੰ ਸ਼ੱਕ ਸੀ ਕਿ ਜਿਹੜਾ ਪੂਜਾ ਹੈ, ਪੂਜਾ ਦੇ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਹੈ। ਜਦ ਤਫਤੀਸ਼ ਕੀਤੀ ਗਈ ਸਾਇੰਟੀਫਿਕ ਤਰੀਕੇ ਨਾਲ ਤੇ ਫੋਰੈਂਸਿਕ ਤੇ ਹੋਰ ਮੈਥਡਸ ਨਾਲ, ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਪੂਜਾ ਹੈ, ਪੂਜਾ ਦਾ ਸੰਬੰਧ ਕਿਸੇ ਹੋਰ ਵਿਅਕਤੀ ਰਾਮ ਸਿੰਘ ਨਾਲ ਸੀ। ਰਾਮ ਸਿੰਘ ਕੁਵੈਤ ਰਹਿੰਦਾ ਸੀ। ਉਹ 21/8 ਨੂੰ ਫਿਰੋਜ਼ਪੁਰ ਆਇਆ ਸੀ। ਪੂਜਾ ਤੇ ਰਾਮ ਸਿੰਘ ਮਿਲੇ ਸਨ। ਜਿਹੜਾ ਦਿਓਰ ਸੀ ਇੰਦਰਜੀਤ, ਉਹ ਇਹਦਾ ਵਿਰੋਧ ਕਰਦਾ ਸੀ। ਉਹ ਰਾਤ 'ਚ ਰਾਮ ਸਿੰਘ ਤੇ ਪੂਜਾ ਨੇ ਮਿਲ ਕੇ ਆਪਣੇ ਉਹਦਾ ਜਿਹੜਾ ਦਿਓਰ ਸੀ ਇੰਦਰਜੀਤ, ਉਹਨੂੰ ਘੋਟਣੇ ਨਾਲ ਮਾਰਤਾ ਤੇ ਜਿਹੜੀ ਬਾਡੀ ਹੈ ਉੱਥੇ ਹੀ ਰੱਖੀ ਹੋਈ ਸੀ ਰਾਤੀ ਘਰ। ਅਗਲੇ ਦਿਨ ਰਾਮ ਸਿੰਘ ਨੇ ਆਪਣੇ ਭਰਾ ਅਵਤਾਰ ਨੂੰ ਬੁਲਾਇਆ ਤੇ ਬਾਡੀ ਨੂੰ ਇੱਕ ਬੋਰੀ ਵਿੱਚ ਭਰ ਕੇ ਜਿਹੜਾ ਗੰਗ ਕਨਾਲ ਹੈ ਉੱਥੇ ਸੁੱਟਤਾ। ਤੇ ਇਹ ਮਸਲਾ ਜਿਹੜਾ ਹੈਗਾ ਸਾਇੰਟੀਫਿਕ ਤਰੀਕੇ ਨਾਲ ਇਹ ਜਿਹੜਾ ਮਰਡਰ ਕੇਸ ਹੈ, ਇਹ ਰਿਕਾਰਡ ਟਾਈਮ ਵਿੱਚ ਇਹ ਟਰੇਸ ਹੋ ਗਿਆ ਜੀ। ਧੰਨਵਾਦ ਜੀ।